ਜੇਕਰ ਤੁਸੀਂ ਵੀ ਲਾਈਫ ਇੰਸ਼ੋਰੈਂਸ ਕਰਵਾਈ ਹੈ ਜਾਂ ਕਰਵਾਉਣ ਬਾਰੇ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ।
ਇੱਥੇ ਮੈਂ ਆਪਣੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਵੀ ਪਾਲਿਸੀ ਤੁਹਾਨੂੰ ਮਿਲਦੀ ਹੈ, ਡੇਟ ਆਫ ਰਿਸੀਵਿੰਗ ਤੋਂ ਲੈ ਕੇ 15 ਦਿਨ ਫ੍ਰੀ ਲੁੱਕ ਪੀਰੀਅਡ ਵੀ ਹੁੰਦਾ ਜੇ। ਜੇ ਤੁਹਾਨੂੰ ਲੱਗੇ ਕਿ ਏਜੰਟ ਨੇ ਤੁਹਾਡੇ ਨਾਲ ਗੜਬੜ ਕੀਤੀ ਹੈ, ਵੀ ਜਿਹੜੀ ਪਾਲਿਸੀ ਕਹੀ ਸੀ ਉਹ ਨਹੀਂ ਕੀਤੀ, ਤੁਸੀਂ ਫ੍ਰੀ ਲੁੱਕ ਪੀਰੀਅਡ 'ਚੋਂ ਵਾਪਸ ਕਰਕੇ ਪੈਸਾ ਲੈ ਸਕਦੇ ਹੋ। 2 ਸਾਲ ਪ੍ਰੀਮੀਅਮ ਗਿਆ, ਅਨਫੋਰਚੂਨੇਟਲੀ ਦੀਪਤੀ ਦੀ ਡੈਥ ਹੋ ਜਾਂਦੀ ਹੈ। ਜਦੋਂ ਦੀਪਤੀ ਦੀ ਡੈਥ ਹੁੰਦੀ ਹੈ 3 ਜਨਵਰੀ ਦੇ ਆਸ-ਪਾਸ, ਤੋਂ 1 ਮਹੀਨੇ ਬਾਅਦ ਅਸੀਂ ਉਹਨਾਂ ਦੇ ਬੇਟੇ ਵੱਲੋਂ ਕਲੇਮ ਪਾਉਂਦੇ ਆ। ਉਹ ਸਾਨੂੰ ਜਵਾਬ ਆਉਂਦਾ ਉੱਥੋਂ ਕਿ ਕਲੇਮ ਰਿਜੈਕਟਡ।
ਫਿਰ ਹੁਣ ਜਦੋਂ ਕਲੇਮ ਦੇਣ ਦੀ ਨੌਬਤ ਆਈ ਹੈ ਤੇ ਫਿਰ ਆਬਜੈਕਸ਼ਨ ਜਾਂ ਰਿਜੈਕਟ ਕਿਉਂ ਕੀਤਾ ਗਿਆ?
ਉਹਨਾਂ ਨੇ ਉੱਥੇ ਬਹਾਨਾ ਬਣਾਇਆ ਕਿ due to ID mismatch, same ਬੰਦਾ ਨਹੀਂ ਹੈ ਇਹ, ਇਹ ਆਈਡੀ ਗਲਤ ਹੈ, ਇਸ ਕਰਕੇ ਇਹ ਕਲੇਮ ਆਪਾਂ ਰਿਜੈਕਟ ਕਰ ਰਹੇ ਹਾਂ। ਕਿ ਤੁਸੀਂ ਇਹ ਦੱਸੋ ਵੀ ਜੇ ਜਿਹੜਾ ਬੰਦਾ ਮਰਿਆ ਹੈ, ਦੀਪਤੀ, ਡੈਫੀਨੇਟਲੀ ਸ਼ੀ ਡਾਈਡ, ਤੇ ਉਹਦੀ ਥਾਂ ਤੇ ਇਹਦਾ ਮਤਲਬ ਅਸੀਂ, ਤੁਹਾਡੇ ਕਹਿਣ ਦਾ ਭਾਵ ਹੈ ਕਿ ਅਸੀਂ ਕੋਈ ਹੋਰ ਬੰਦਾ ਪੇਸ਼ ਕਰਕੇ ਜਾਂ ਹੋਰ ਬੰਦੇ ਦਾ ਡੈਥ ਸਰਟੀਫਿਕੇਟ ਲਾ ਰਹੇ ਹਾਂ, ਤੇ ਸਾਨੂੰ ਦੀਪਤੀ ਪੇਸ਼ ਕਰ ਦਿਓ ਕਿੱਥੇ ਹੈ, ਤੇ ਜਾਂ ਫਿਰ ਸਾਡੇ ਤੇ FIR ਕਰਾ ਦਿਓ। ਪਰ ਇਨਪਰਸੋਨੇਸ਼ਨ ਜਿੰਦੇ ਬੰਦਿਆਂ ਦੀ ਹੁੰਦੀ ਹੈ ਵੀ ਮੈਂ ਫਿਰ ਉਹਨੂੰ law ਸਮਝਾਇਆ, ਮੈਂ ਕਿਹਾ ਕਾਲਾ ਕੋਟ sunil mallan ਨੇ ਐਵੇਂ ਨਹੀਂ ਪਾਇਆ।
ਜੇਕਰ ਤੁਸੀਂ ਵੀ ਲਾਈਫ ਇੰਸ਼ੋਰੈਂਸ ਕਰਵਾਈ ਹੈ ਜਾਂ ਕਰਵਾਉਣ ਬਾਰੇ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ, ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਹੈ ਲਾਈਫ ਇੰਸ਼ੋਰੈਂਸ ਏਜੰਟ ਜਿਹੜੇ ਹੁੰਦੇ ਨੇ, ਉਹ ਤੁਹਾਨੂੰ ਉਨੀਆਂ ਕੁ ਗੱਲਾਂ ਦੱਸਦੇ ਨੇ ਜਿੰਨੀਆਂ ਕੁ ਗੱਲਾਂ ਨਾਲ ਤੁਹਾਡੀ ਜੇਬ ਦੇ ਵਿੱਚੋਂ ਪ੍ਰੀਮੀਅਮ ਕਢਵਾਇਆ ਜਾ ਸਕੇ। ਪਰ ਜਦੋਂ ਇੱਕ ਵਾਰ ਪ੍ਰੀਮੀਅਮ ਨਿਕਲ ਗਿਆ, ਪਾਲਿਸੀ ਤੁਸੀਂ ਲੈ ਲਈ, ਉਸ ਤੋਂ ਬਾਅਦ ਰੱਬ ਨਾ ਕਰੇ ਕਦੇ ਕਲੇਮ ਦੀ ਨੌਬਤ ਆਉਂਦੀ ਹੈ, ਤਾਂ ਫਿਰ ਇੰਸ਼ੋਰੈਂਸ ਕੰਪਨੀ ਵਾਲੇ ਕੀ ਕਰਦੇ ਨੇ, ਤੁਹਾਨੂੰ ਅੱਜ ਦੱਸਾਂਗੇ ਤੇ ਨਾਲੇ ਉਹਨਾਂ ਮੁਸੀਬਤਾਂ ਦੇ ਵਿੱਚੋਂ ਬਾਹਰ ਨਿਕਲਣਾ ਕਿਵੇਂ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਸਾਡੇ ਨਾਲ ਇਸ ਵੇਲੇ ਮੌਜੂਦ ਨੇ advocate sunil mallan ਜੀ। ਸੁਨੀਲ ਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੇ ਸਰੋਤਿਆਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ ਤੇ ਸਤਿ ਸ਼੍ਰੀ ਅਕਾਲ ਜੀ।
ਸੁਨੀਲ ਜੀ, ਇੱਕ ਬੜਾ ਅਜੀਬੋਗਰੀਬ ਮਾਮਲਾ ਸਾਹਮਣੇ ਆਇਆ ਹੈ। ਕਹਿੰਦੇ ਵੀ ਪਹਿਲਾਂ ਪ੍ਰੀਮੀਅਮ ਤਾਂ ਲੈ ਲਿਆ, ਇੰਸ਼ੋਰੈਂਸ ਵਾਲੇ ਆਏ, ਸਭ ਕੁਝ ਕੀਤਾ, KYC ਵੀ ਕੀਤਾ, ਪਰ ਜਦੋਂ ਕਲੇਮ ਦੀ ਵਾਰੀ ਆਈ, ਕਹਿੰਦੇ ਇਹ ਬੰਦਾ ਤਾਂ ਉਹ ਹੈ ਹੀ ਨਹੀਂ ਜਿਹੜਾ ਮਰਿਆ ਹੈ, ਜਿਹਦੀ ਇੰਸ਼ੋਰੈਂਸ ਕੀਤੀ ਸੀ। ਮਾਮਲਾ ਕੀ ਹੈ?
ਮਾਮਲਾ ਇਸ ਤਰ੍ਹਾਂ ਹੈ ਕਿ ਦੀਪਤੀ ਜਿਹੜੀ ਮੇਰੀ ਕਲਾਇੰਟ ਹੈ, ਉਹਨਾਂ ਦੀ 2019 ਦੇ ਆਸ-ਪਾਸ ਇੰਸ਼ੋਰੈਂਸ ਕਲੇਮ, ਇੰਸ਼ੋਰੈਂਸ ਉਹ ਹੋਰ ਪਿੱਛੇ ਚੱਲਦਾ, ਬੈਂਕ ਜਿਹੜਾ ਅੰਮ੍ਰਿਤਸਰ ਚ OBC bank ਹੈ, ਹੁਣ ਉਹ ਨਾਮ ਬਦਲ ਚੁੱਕੇ ਨੇ। OBC bank ਦੇ ਪਿਛਲੇ 20-22 ਸਾਲ ਦੇ ਉਹ ਕਲਾਇੰਟ ਸੀ। ਬੈਂਕ ਵਾਲਿਆਂ ਨੇ ਉਹਨਾਂ ਨੂੰ ਪ੍ਰਪੋਜ਼ ਕੀਤੀ ਕਿ ਭਾਜੀ ਸਾਡੀ ਬੈਂਕ ਆ ਇੰਸ਼ੋਰੈਂਸ, ਉਹਨਾਂ ਨੂੰ ਟਾਰਗੇਟ ਮਿਲੇ ਹੁੰਦੇ ਮੈਨੇਜਰ ਨੂੰ ਕਿ ਇੰਸ਼ੋਰੈਂਸ ਕਰਾਓ। ਇਹ ਵੀ ਦੱਸ ਦੇਣਾ, ਜਦੋਂ ਤੁਸੀਂ ਪ੍ਰਾਈਵੇਟ ਕਿਸੇ ਇੰਸ਼ੋਰੈਂਸ ਏਜੰਟ ਕੋਲ ਕਰਾਉਂਦੇ ਹੋ, ਤੁਹਾਨੂੰ ਆਪਣੀ ਕਮਿਸ਼ਨ ਚੋਂ ਕੁਝ ਪੈਸੇ ਵੀ ਮੋੜ ਕੇ ਜਾਂਦਾ ਹੈ। ਬੈਂਕਾਂ ਇੰਸ਼ੋਰੈਂਸ ਕਰਾਉਂਦੇ ਹੋ, ਤੁਹਾਡੇ ਉਹ ਪੈਸੇ ਵੀ ਨਹੀਂ ਮਿਲਦੇ। ਯਾਨੀ ਲੱਖ ਲੱਖ ਦੀ ਪਾਲਿਸੀ ਕਰਾਓ ਤੇ 30,000 ਰੁਪਇਆ ਕਮਿਸ਼ਨ ਹੁੰਦੀ ਉਹਨਾਂ ਦੀ, 30 ਚੋਂ ਤੁਹਾਨੂੰ ਉਹ 25 ਦੇ ਜਾਂਦਾ ਹੈ, ਤਾਂ ਤੁਹਾਡਾ ਪੈਸੇ ਬਚਦੇ ਨੇ। ਪਰ ਇਸ ਕੇਸ 'ਚ ਬੈਂਕਾਂ ਇੰਸ਼ੋਰੈਂਸ ਸੀ, ਤਾਂ ਮੇਰੇ ਕਲਾਇੰਟ ਨੇ, ਉਹਨਾਂ ਦੇ ਹਸਬੈਂਡ ਨੇ, ਦੋਨਾਂ ਨੇ ਆਪਣੇ ਬੈਂਕ ਦੇ ਖਾਤੇ ਚੋਂ ਪੇਮੈਂਟ ਕਰਕੇ ਬੈਂਕ ਦੀ ਸੁਜੈਸ਼ਨ ਨਾਲ ਉਹਨਾਂ ਦਾ ਜਿਹੜਾ ਬੈਂਕਾ ਇੰਸ਼ੋਰੈਂਸ ਦਾ ਏਜੰਟ ਹੈ, ਉਹਦੇ ਥਰੂ ਇੱਕ ਇੰਸ਼ੋਰੈਂਸ ਪਾਲਿਸੀ ਕਰਾਈ, ਜਿਹਦਾ ਲੱਖ ਰੁਪਇਆ ਸਾਲ ਦਾ ਪ੍ਰੀਮੀਅਮ ਸੀ ਔਰ ਉਹਦੇ ਬਦਲੇ ਉਹਨਾਂ ਨੂੰ ਜਿਹੜੇ ਵੀ ਬੈਨੀਫਿਟ ਮਿਲਣੇ ਸੀ ਕਿ 11 ਲੱਖ ਕੁਛ ਹਜ਼ਾਰ ਰੁਪਈਆ ਇੱਕ ਮਿਲਣਾ ਸੀ, 5 ਲੱਖ ਇੱਕ ਮਿਲਣਾ ਸੀ ਤੇ 11 ਸਾਲ ਬਾਅਦ ਵੀ ਫਿਰ ਲਗਭਗ 15 ਲੱਖ ਕੁਛ ਹਜ਼ਾਰ ਮਿਲਣਾ ਸੀ। ਔਰ 2 ਸਾਲ ਉਹਨਾਂ ਨੇ ਰੈਗੂਲਰ ਪ੍ਰੀਮੀਅਮ ਜਿਹੜਾ ਹੈ ਉਹ ਬੈਂਕ ਦੇ ਅਕਾਊਂਟ 'ਚੋਂ ਦਿੱਤਾ ਹੈ। ਸੋ ਇਸ ਕਰਕੇ ਕਨਫਿਊਜ਼ਨ ਵੀ ਕੋਈ ਨਹੀਂ ਹੈ। ਔਰ ਬੈਂਕ ਦੀ ਜਦੋਂ ਪ੍ਰਪੋਜ਼ਲ ਹੋਵੇ ਤੇ ਬੈਂਕ ਨੇ ਇੱਕ ਕਲਾਇੰਟ ਨੂੰ ਨੋਟੀਫਾਈ ਕੀਤਾ ਤੇ ਉਹਨਾਂ ਨੇ ਬੈਂਕ ਇੰਸ਼ੋਰੈਂਸ ਟੀਮ ਨੂੰ ਦਿੱਤਾ। ਸੋ KYC bank 'ਚ ਪੂਰੇ ਨੇ, ਪਿਛਲੇ 22 ਸਾਲ ਦਾ ਕਲਾਇੰਟ ਹੈ, ਅਸੀਂ ਬੈਂਕ ਕੋਲ ਲੈਟਰ ਵੀ ਲਈ। ਇੰਸ਼ੋਰੈਂਸ ਕੰਪਨੀ ਦੇ ਵੀ ਏਜੰਟ ਜਦੋਂ ਇੰਸ਼ੋਰੈਂਸ ਕਰਦੇ ਆ, ਆਉਂਦੇ ਆ ਤੇ ਉਹਨਾਂ ਨੇ ਆਪਣੇ ਅੱਜ ਕੱਲ੍ਹ ਉਹ ਟੈਬ ਹੈਗਾ ਉਹਨਾਂ ਕੋਲ, ਟੈਬ ਦੇ ਵਿੱਚੋਂ ਫੋਟੋ ਖਿੱਚਦੇ ਆ, ਟੈਬ ਦੇ ਵਿੱਚੋਂ ਡਾਕੂਮੈਂਟ ਲੈਂਦੇ ਆ, ਟੈਬ ਦੇ ਵਿੱਚ ਹੀ ਸਾਰਾ ਕੁਝ, ਟੈਬ 'ਚ ਫਿਰ ਲਾਸਟ ਵਿੱਚ ਏਜੰਟ ਆਪਣੀ ਫੋਟੋ ਖਿੱਚਦਾ, ਪਾਲਿਸੀ ਪਾਉਂਦਾ ਤੇ ਪਾਲਿਸੀ ਪਾਉਣ ਤੋਂ ਬਾਅਦ ਉਹ ਪਾਲਿਸੀ ਪੇਮੈਂਟ ਜਾਣ ਤੋਂ ਬਾਅਦ ਉਹ ਰਿਲੀਜ਼ ਹੋ ਜਾਂਦੀ ਹੈ। ਇੱਥੇ ਮੈਂ ਆਪਣੀ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਵੀ ਪਾਲਿਸੀ ਤੁਹਾਨੂੰ ਮਿਲਦੀ ਹੈ, ਡੇਟ ਆਫ ਰਿਸੀਵਿੰਗ ਤੋਂ ਲੈ ਕੇ 15 ਦਿਨ ਫ੍ਰੀ ਲੁੱਕ ਪੀਰੀਅਡ ਵੀ ਹੁੰਦਾ ਜੇ। ਜੇ ਤੁਹਾਨੂੰ ਲੱਗੇ ਕਿ ਏਜੰਟ ਨੇ ਤੁਹਾਡੇ ਨਾਲ ਗੜਬੜ ਕੀਤੀ ਹੈ, ਵੀ ਜਿਹੜੀ ਪਾਲਿਸੀ ਕਹੀ ਸੀ ਉਹ ਨਹੀਂ ਕੀਤੀ, ਤੁਸੀਂ ਫ੍ਰੀ ਲੁੱਕ ਪੀਰੀਅਡ 'ਚੋਂ ਵਾਪਸ ਕਰਕੇ ਪੈਸਾ ਲੈ ਸਕਦੇ ਹੋ। ਸੋ ਉਹ ਪੈਸੇ ਤੁਸੀਂ ਲੈ ਸਕਦੇ ਹੋ। ਪਰ ਸਾਡੇ ਕੇਸ 'ਚ ਕੀ ਹੋਇਆ ਕਿ ਪਹਿਲੇ ਸਾਲ ਪ੍ਰੀਮੀਅਮ ਗਿਆ, ਯਾਨੀ ਕਿ ਪ੍ਰੀਮੀਅਮ ਹਮੇਸ਼ਾ ਇਨੀਸ਼ੀਅਲ ਜਾਂਦਾ, ਸਾਲ ਬੀਤਦਾ, ਫਿਰ ਉਸ ਤੋਂ ਅਗਲੇ ਸਾਲ ਦੇ ਫਿਰ ਸ਼ੁਰੂਆਤ 'ਚ ਪ੍ਰੀਮੀਅਮ ਗਿਆ, 2 ਸਾਲ ਪ੍ਰੀਮੀਅਮ ਗਿਆ। ਅਨਫੋਰਚੂਨੇਟਲੀ ਦੀਪਤੀ ਦੀ ਡੈਥ ਹੋ ਜਾਂਦੀ ਹੈ। ਜਦੋਂ ਦੀਪਤੀ ਦੀ ਡੈਥ ਹੁੰਦੀ ਹੈ 3 ਜਨਵਰੀ ਦੇ ਆਸ-ਪਾਸ, ਤੋਂ ਇੱਕ ਮਹੀਨੇ ਬਾਅਦ ਅਸੀਂ ਉਹਨਾਂ ਦੇ ਬੇਟੇ ਵੱਲੋਂ ਕਲੇਮ ਪਾਉਂਦੇ ਆ ਕਿ ਇਸ ਤਰ੍ਹਾਂ ਦੀਪਤੀ ਦੀ ਡੈਥ ਹੋ ਗਈ ਹੈ, ਆ ਜੋ ਵੀ ਸਾਡਾ ਕਲੇਮ ਸੀ ਸਾਨੂੰ ਪੇ ਕਰ ਦਿਓ। ਸੋ ਕਲੇਮ ਦੇ ਬਾਅਦ ਉਹ ਇੱਕ ਆਪਣੀ ਇਨਵੈਸਟੀਗੇਸ਼ਨ ਸੋ ਕਾਲ ਟੀਮ ਭੇਜਦੇ ਨੇ। ਉਹ ਟੀਮ ਆਉਂਦੀ ਹੈ, ਆਉਣ ਤੋਂ ਬਾਅਦ ਉਹ ਕਹਿੰਦੀ ਹੈ ਜੀ, ਉਹ ਸਾਨੂੰ ਜਵਾਬ ਆਉਂਦਾ ਉੱਥੋਂ ਕਿ ਕਲੇਮ ਰਿਜੈਕਟਡ।
ਨਹੀਂ, ਕਲੇਮ ਰਿਜੈਕਟ ਕਿਉਂ ਹੋ ਗਿਆ? ਜਦੋਂ ਪਹਿਲਾਂ KYC ਹੋਈ ਹੈ, ਪ੍ਰੀਮੀਅਮ ਜਾਂਦਾ ਰਿਹਾ ਹੈ, ਉਦੋਂ ਇੰਸ਼ੋਰੈਂਸ ਕੰਪਨੀ ਨੂੰ ਕੋਈ ਆਬਜੈਕਸ਼ਨ ਨਹੀਂ ਸੀ। ਫਿਰ ਹੁਣ ਜਦੋਂ ਕਲੇਮ ਦੇਣ ਦੀ ਨੌਬਤ ਆਈ ਹੈ ਤੇ ਫਿਰ ਆਬਜੈਕਸ਼ਨ ਜਾਂ ਰਿਜੈਕਟ ਕਿਉਂ ਕੀਤਾ ਗਿਆ?
ਉਹਨਾਂ ਨੇ ਉੱਥੇ ਬਹਾਨਾ ਬਣਾਇਆ ਕਿ ਡਿਊ ਟੂ ਆਈਡੀ ਮਿਸਮੈਚ, ਵੀ ਤੁਹਾਡੀ ਸੇਮ ਬੰਦਾ ਨਹੀਂ ਹੈ ਇਹ, ਆਈਡੀ ਗਲਤ ਹੈ, ਇਸ ਕਰਕੇ ਇਹ ਕਲੇਮ ਆਪਾਂ ਰਿਜੈਕਟ ਕਰ ਰਹੇ ਹਾਂ। ਸੋ ਬੜਾ ਵਧੀਆ ਸੀਗਾ ਗੱਲ ਤੇ ਮੈਂ ਉਹਨਾਂ ਨੂੰ ਫਿਰ ਲੀਗਲ ਨੋਟਿਸ ਪਾਇਆ ਕਿ ਤੁਸੀਂ ਇਹ ਦੱਸੋ ਵੀ ਜੇ ਜਿਹੜਾ ਬੰਦਾ ਮਰਿਆ ਹੈ, ਦੀਪਤੀ, ਡੈਫੀਨੇਟਲੀ ਸ਼ੀ ਡਾਈਡ, ਤੇ ਉਹਦੀ ਥਾਂ ਤੇ ਇਹਦਾ ਮਤਲਬ ਅਸੀਂ ਤੁਹਾਡੇ ਕਹਿਣ ਦਾ ਭਾਵ ਹੈ ਕਿ ਅਸੀਂ ਕੋਈ ਹੋਰ ਬੰਦਾ ਪੇਸ਼ ਕਰਕੇ ਜਾਂ ਹੋਰ ਬੰਦੇ ਦਾ ਡੈਥ ਸਰਟੀਫਿਕੇਟ ਲਾ ਰਹੇ ਹਾਂ, ਤੇ ਸਾਨੂੰ ਦੀਪਤੀ ਪੇਸ਼ ਕਰ ਦਿਓ ਕਿੱਥੇ ਹੈ, ਤੇ ਜਾਂ ਫਿਰ ਸਾਡੇ ਤੇ FIR ਕਰਾ ਦਿਓ, ਕਲੇਮੈਂਟ ਦੇ ਉੱਤੇ FIR ਕਰਾ ਦਿਓ ਕਿ ਇਹ ਇੰਪਰਸੋਨੇਟ ਕਰ ਰਿਹਾ ਤੇ ਕਰ ਲਈਏ। ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਕਿ ਜਿਸ ਬੰਦੇ ਦੀ ਤੁਸੀਂ ਆਪ ਇੰਸ਼ੋਰੈਂਸ ਕਰਦੇ ਹੋ, ਆਪ ਹੀ ਫੋਟੋ ਖਿੱਚਦੇ ਹੋ, ਆਪ ਹੀ ਸਿਗਨੇਚਰ ਲੈਂਦੇ ਹੋ, ਆਪ ਹੀ ਆਧਾਰ ਕਾਰਡ ਲੈਂਦੇ ਹੋ, ਸੋ ਲੀਗਲ ਨੋਟਿਸ ਦਾ ਜਵਾਬ ਵੀ ਕੋਈ ਸੈਟੀਸਫੈਕਟਰੀ ਨਹੀਂ ਆਉਂਦਾ। ਉਹ ਹੀ ਇਹ ਆਉਂਦਾ ਜੀ, ਨਹੀਂ ਜੀ ਨਹੀਂ, ਇਹ ਮਿਸਮੈਚ ਹੈ ਜੀ, ਆਇਡੈਂਟੀਟੀ ਮਿਸਮੈਚ ਹੈ, ਇਸ ਕਰਕੇ ਅਸੀਂ ਨਹੀਂ ਕਰਨਾ। ਅਲਟੀਮੇਟਲੀ ਸਾਡੇ ਕੋਲ ਰੈਮੇਡੀ ਇੱਕੋ ਹੀ ਬਚਦੀ ਹੈ ਕਿ ਅਸੀਂ ਕੋਰਟ 'ਚ ਕੇਸ ਕਰੀਏ। ਸੋ ਸਿੰਸ ਉਹਨਾਂ ਦਾ ਜਿਹੜਾ ਵੈਸੇ ਮੇਰੇ ਕਲਾਇੰਟ ਅੰਮ੍ਰਿਤਸਰ ਦੇ ਨੇ ਤੇ ਉਸ ਇੰਸ਼ੋਰੈਂਸ ਕੰਪਨੀ ਦਾ ਜਿਹੜਾ HSBC Canara insurance ਹੈਗੀ ਹੈ, ਉਹਨਾਂ ਦਾ ਜਿਹੜਾ ਰੀਜਨਲ ਆਫਿਸ ਹੈ ਉਹ 26 ਸੈਕਟਰ ਮੱਧੇ ਮਾਰਗ ਤੇ ਹੈ ਜੀ। ਅਸੀਂ ਉਹਨਾਂ ਕੋਲ ਪਰਸਨਲ, ਮੇਰੇ ਕਲਾਇੰਟ ਨੇ ਵੀ ਵਿਜ਼ਿਟ ਕੀਤੀ, ਮੈਂ ਵੀ ਕੀਤੀ, ਤੇ ਸਾਡੀ ਜਿਹੜੀ ਜੁਰਿਡਿਕਸ਼ਨ ਹੈ ਉਹ ਫਿਰ ਚੰਡੀਗੜ੍ਹ ਦੀ ਬਣ ਗਈ। ਅਸੀਂ ਚੰਡੀਗੜ੍ਹ ਸੈਕਟਰ 19 ਚ ਕੰਜ਼ਿਊਮਰ ਕੋਰਟ ਹੈ, ਉੱਥੇ ਸਾਡੀ ਕੇਸ ਲੱਗਾ। ਕੇਸ ਤੋਂ ਬਾਅਦ ਜਵਾਬ ਦਿੱਤਾ ਤੇ ਜਵਾਬ ਦੇ ਵਿੱਚ ਵੀ ਉਹਨਾਂ ਨੇ ਕਿਹਾ ਜੀ ਇਹ ਇਨਪਰਸੋਨੇਟ ਕਰ ਰਹੇ ਆ ਦੀਪਤੀ। ਮਤਲਬ ਮੈਂ ਉਹਦਾ ਮਤਲਬ ਉਹਨਾਂ ਨੂੰ ਪੁੱਛਿਆ ਕਿ ਮੈਂ ਅਨਪੜ੍ਹ ਆਦਮੀ ਹਾਂ, ਮੈਨੂੰ ਚੰਗੀ ਤਰ੍ਹਾਂ ਸਮਝਾਓ ਕਿ ਮੈਂ ਕੀ ਕਰ ਰਿਹਾ। ਅਨਪਰਸੋਨੇਟ ਦਾ ਮਤਲਬ ਹੈ ਕਿ ਦੀਪਤੀ ਜਿੰਦਾ ਹੈ, ਦੀਪਤੀ ਦੀ ਥਾਂ ਤੇ ਕੋਈ ਹੋਰ ਬੰਦਾ ਅਸੀਂ ਕਰ ਰਹੇ ਹਾਂ ਜਾਂ ਕੁਝ ਵੀ। ਇਨਪਰਸੋਨੇਸ਼ਨ ਤੇ ਹੋਈ ਹੋਈ ਹੈ।
ਜਾਂ ਤਾਂ ਬੰਦਾ ਤੁਸੀਂ ਕੋਈ ਹੋਰ ਮਾਰਤਾ ਜਾਂ ਤੁਸੀਂ ਕਿਸੇ ਹੋਰ ਮਰੇ ਹੋਏ ਬੰਦੇ ਦਾ ਸਰਟੀਫਿਕੇਟ ਦੇਤਾ।
ਪਰ ਇਨਪਰਸੋਨੇਸ਼ਨ ਜਿੰਦੇ ਬੰਦਿਆਂ ਦੀ ਹੁੰਦੀ ਹੈ ਵੀ। ਮੈਂ ਫਿਰ ਉਹਨੂੰ law ਸਮਝਾਇਆ। ਮੈਂ ਕਿਹਾ ਕਾਲਾ ਕੋਟ sunil mallan ਨੇ ਐਵੇਂ ਨਹੀਂ ਪਾਇਆ, ਅੱਜ ਧੁੱਪ ਨਿਕਲੀ ਸੀ ਤਾਂ ਪਾਇਆ। ਸੋ ਫਿਰ ਉਹਨੂੰ ਇਨਪਰਸੋਨੇਸ਼ਨ ਦਾ ਮਤਲਬ ਸਮਝਾਇਆ ਕਿ ਠਾਕੁਰ ਜੀ ਮੇਰੇ ਨਾਲ ਨੇ, ਮੈਂ sunil mallan ਆ, ਪਰ ਮੈਂ ਠਾਕੁਰ ਜੀ ਦੇ ਸਾਈਨ ਮਾਰਾਂ, ਠਾਕੁਰ ਜੀ ਦੀ ਥਾਂ ਤੇ ਆਪਣੀ ਫੋਟੋ ਲਾਵਾਂ, ਠਾਕੁਰ ਜੀ ਦੇ ਫਾਦਰ ਨੇਮ ਯੂਜ਼ ਕਰਾਂ sunil mallan ਦੇ ਨਾਲ, ਜਾਂ ਮੈਂ ਕਹਾਂ ਮੈਂ ਹੀ ਠਾਕੁਰ ਹਾਂ। ਦੋਨੋਂ ਜਿੰਦੇ ਆ। ਇੰਪਰਸੋਨੇਸ਼ਨ ਉਦੋਂ ਹੈ ਜਿੰਦਾ ਬੰਦਾ ਇੰਪਰਸੋਨੇਸ਼ਨ ਕਰਦਾ, ਮਰਿਆ ਕਿਤੇ ਇੰਪਰਸੋਨੇਸ਼ਨ ਕਰੇਗਾ? ਸੋ ਕੋਰਟ ਨੂੰ ਮੈਂ ਇੱਕੋ ਗੱਲ ਕਹੀ, ਕੋਰਟ ਨੇ ਵੀ ਇਸ ਗੱਲ ਨੂੰ ਬਹੁਤ ਐਪਰੀਸ਼ੀਏਟ ਕੀਤਾ ਵੀ ਠੀਕ ਹੈ, ਫਿਰ ਇਦਾਂ ਕਰੋ, ਇਹਨਾਂ ਨੇ ਜਿਹੜੇ ਬੰਦੇ ਨੂੰ ਇਨਪਰਸੋਨੇਟ ਕੀਤਾ, ਚਲੋ ਜਿਹੜਾ ਬੰਦਾ ਜਿੰਦਾ ਹੋਏਗਾ ਨਾ ਜਿਹਨੂੰ ਇਨਪਰਸੋਨੇਟ ਕੀਤਾ, ਫਿਰ ਉਹ ਬੰਦਾ ਪੇਸ਼ ਕਰ ਦਿਓ, ਤੇ ਨਹੀਂ ਤਾਂ ਉਹਦੇ ਵਿੱਚ ਬਹਾਨੇ ਕੀ ਬਣਾਏ ਇਹਨਾਂ ਨੇ? ਇੱਕ 10ਵੀਂ ਪਾਸ ਕੋਲੋਂ ਰਿਪੋਰਟ ਬਣਵਾਈ, ਜਿਹੜੇ ਮਾਈਨਰ ਏਜੰਟ ਦਾ ਐਗਜ਼ਾਮ ਪਾਸ ਕਰਦੇ ਉਸ ਤੋਂ ਬਾਅਦ, ਵੀ ਇਹਦੇ ਬੁੱਲਾਂ 'ਚ ਫਰਕ ਹੈ, ਇਹਦੇ ਆਈਬ੍ਰੋ 'ਚ ਫਰਕ ਹੈ, ਇਹਦੀ ਅੱਖ 'ਚ ਫਰਕ ਹੈ, ਕੰਨ ਥੱਲੇ ਨੂੰ ਹੈ, ਇਦਾਂ ਦੇ 5-7 ਪੁਆਇੰਟ ਲਿਖੇ। ਇੱਕ ਪੁਆਇੰਟ ਹੋਰ ਲਿਖਿਆ ਕਿ ਇਹਦੇ ਆਧਾਰ ਕਾਰਡ ਦੇ ਉੱਤੇ ਇਹਦੀ ਡੇਟ ਆਫ ਬਰਥ 1 ਸਾਲ ਦਾ ਫਰਕ ਹੈ। ਸੋ ਆਧਾਰ ਕਾਰਡ ਦੇ ਉੱਤੇ ਵੀ ਬਹਿਸ ਹੋਈ ਮੇਰੀ ਕੋਰਟ ਨਾਲ। ਮੈਂ ਕਿਹਾ ਜਨਾਬ, ਬੇਸ਼ੱਕ ਆਪਣੀ ਜੇਬ ਚੋਂ ਕੱਢ ਲੈਣ ਕਾਰਡ, ਜਾਂ ਇੱਥੇ ਜਿੰਨੇ 40-50 ਵਕੀਲ ਸਾਹਿਬ ਬੈਠੇ ਕਿਸੇ ਦਾ ਕੱਢ ਲੈਣ, ਜਿਹੜੇ ਲੇਟੈਸਟ ਕਾਰਡ ਬਣੇ ਆ ਪਿਛਲੇ 4 ਸਾਲਾਂ 'ਚ, ਉਹਨਾਂ ਤੋਂ ਇਲਾਵਾ 4 ਤੋਂ ਪਿਛਲੇ ਸਾਲਾਂ 'ਚ ਚਲੇ ਜਾਓ, ਹਰ ਆਧਾਰ ਕਾਰਡ 'ਚ ਫਰਕ ਹੈ। ਕਿਸੇ 'ਚ ਨਾਂ ਠੀਕ ਨਹੀਂ ਹੈ, ਕਿਸੇ 'ਚ ਫਾਦਰ ਨੇਮ ਠੀਕ ਨਹੀਂ ਹੈ, ਕਿਸੇ 'ਚ ਐਡਰੈਸ ਠੀਕ ਨਹੀਂ ਹੈ, ਕਿਸੇ 'ਚ ਡੇਟ ਆਫ ਬਰਥ ਠੀਕ ਨਹੀਂ ਹੈ। ਕਿਸੇ ਵੇਲੇ ਤਾਂ ਇਕੱਲਾ ਸਾਲ ਲਿਖਿਆ ਹੈ, ਕਿਸੇ ਵੇਲੇ ਫੋਟੋ ਵੀ। ਮੇਰੇ ਕੋਲ ਕੁਝ ਐਕਟਰੈਸ ਔਰ ਐਕਟਰ ਔਰ ਐਕਟਰਾਂ ਦੇ ਵੀ ਕੇਸ ਹੈਗੇ ਨੇ, ਜਦੋਂ ਆਧਾਰ ਕਾਰਡ ਦਿੰਦੇ ਤੇ ਅਸੀਂ ਹੱਸਦੇ ਹਾਂ ਉੱਚੀ ਉੱਚੀ, ਇਹ ਤੁਹਾਡਾ ਹੀ ਹੈ। ਸੋ ਬੜੀ ਉਹ ਚੀਜ਼ ਹੈ ਕਿ ਆਧਾਰ ਕਾਰਡ ਦੀ ਫੋਟੋ ਦੇ ਉੱਤੇ ਲੈ ਕੇ ਉਹਨਾਂ ਨੇ ਗੱਲ ਕੀਤੀ, ਫਿਰ ਉਹਨਾਂ ਨੇ ਆਪਣੀ ਬਹਿਸ ਕੀਤੀ। ਪਹਿਲਾਂ ਤੇ ਉਹਨਾਂ ਦਾ ਰਵੱਈਆ ਕੀ ਸੀ ਕਿ ਕਈ ਡੇਟਾਂ ਤੇ ਆਈ ਹੀ ਨਹੀਂ।
ਉਹ 'ਚੋਂ ਫਿਰ ਤਿੰਨ ਚਾਰ ਜਾਣੇ ਐਕਸ ਪਾਰਟੀ ਵੀ ਹੋ ਗਏ, ਉਹ ਲੋਕ ਵੀ ਨਹੀਂ ਆਏ, ਪਰ ਆਪਾਂ ਕੇਸ ਚੱਲਦਾ ਰਿਹਾ। ਫਿਰ ਅਲਟੀਮੇਟਲੀ ਕੋਰਟ ਵੱਲੋਂ ਜਦੋਂ ਆਪਾਂ ਰਿਕੁਐਸਟ ਕੀਤੀ ਵੀ ਇਹਨਾਂ ਨੂੰ ਜਾਂ ਤਾਂ ਕਾਸਟ ਪਾਓ, ਜੁਰਮਾਨਾ, ਜਾਂ ਫਿਰ ਟਾਈਮ ਬਾਉਂਡ ਕਰੋ, ਕੋਰਟ ਨੇ ਫਿਰ ਉਹ ਜਦੋਂ ਟਾਈਮ ਬਾਉਂਡ ਕੀਤਾ ਤੇ ਫਿਰ 9 ਫਰਵਰੀ ਨੂੰ ਇਹਦਾ ਫੈਸਲਾ ਆਇਆ, ਜਿਹਦੇ ਵਿੱਚ ਕੋਰਟ ਨੇ ਕਿਹਾ ਕਿ ਜੋ ਵੀ ਇਹਦੇ ਰਾਈਟ ਬਣਦੇ ਆ, ਜਿਹੜਾ ਇੰਸ਼ੋਰਡ ਬੰਦਾ ਹੈ, ਉਹਦੇ ਸਾਰੇ ਰਾਈਟਸ ਦੇ ਹਿਸਾਬ ਨਾਲ ਉਹਨੂੰ 9% ਵਿਆਜ ਵੀ ਦਿੱਤਾ ਜਾਵੇ from the date of claim। ਜਿੱਦਣ ਵੀ ਕਲੇਮ, ਚਾਹੇ 2 ਸਾਲ ਹੋ ਚੁੱਕੇ, ਉਸ ਕਲੇਮ ਤੋਂ ਉਹ 9% ਵਿਆਜ ਦਿੱਤਾ ਜਾਵੇ ਤੇ ਲਗਭਗ 80,000 ਦੇ ਆਸ-ਪਾਸ ਕੰਪਨਸੇਸ਼ਨ ਹੈ, ਜਿਹਦੇ 'ਚ ਵਕੀਲ ਦੀ ਫੀਸ ਹੈ, ਮੈਂਟਲ ਟੈਨਸ਼ਨ ਹੈ ਔਰ ਉਹ ਚੀਜ਼ਾਂ ਹੈ।
ਕਲੇਮ ਤੋਂ ਇਲਾਵਾ?
ਕਲੇਮ ਤੋਂ ਇਲਾਵਾ ਜੀ। ਟੋਟਲ ਕਲੇਮ 26-27 ਲੱਖ ਰੁਪਏ ਦਾ, ਉਹ 9%
ਉਸ ਤੋਂ ਇਲਾਵਾ ਵਿਆਜ ਅਲੱਗ ਹੈ 9% ਤੇ 80,000 ਜਿਹੜਾ ਹੈਗਾ ਕੰਪਨਸੇਸ਼ਨ ਉਹ ਅਲੱਗ ਹੈ।
ਉਹ ਅਲੱਗ ਹੈ। ਔਰ ਹੁਣ ਅਸੀਂ ਕੀ ਕਰਨ ਲੱਗੇ ਹਾਂ, ਕਿਉਂਕਿ ਮਾਨਯੋਗ ਅਦਾਲਤ ਨੇ ਸਾਡੀ ਫੇਵਰ 'ਚ ਫੈਸਲਾ ਦਿੱਤਾ, ਇਹਨਾਂ ਨੇ ਜਿਹੜਾ ਦੀਪਤੀ ਨੂੰ ਇੱਕ ਇਨਪਰਸੋਨੇਸ਼ਨ ਜਾਂ ਮਿਸਮੈਚ ਆਇਡੈਂਟੀਟੀ ਦੀਆਂ ਗੱਲਾਂ ਕਰਕੇ ਬਦਨਾਮ ਕੀਤਾ ਉਹਦੇ ਪਰਿਵਾਰ ਨੂੰ, ਉਹਦੇ ਤੇ ਅਸੀਂ ਹੁਣ ਘੱਟੋ ਘੱਟ ਮੈਂ 6 ਕਰੋੜ ਰੁਪਏ ਦਾ ਮਾਨਹਾਨੀ ਦਾ ਦਾਅਵਾ ਕਰਾਂਗੇ ਇਸ ਏਜੰਸੀ ਤੇ। ਔਰ ਬਾਕੀ ਵੀ ਜਿਹੜੇ ਭੈਣ ਭਰਾ ਜਿੰਨੇ ਵੀ ਨੇ, ਜਿਹੜੇ ਇੰਸ਼ੋਰੈਂਸ ਕਰਾਉਂਦੇ ਨੇ, ਉਹਨਾਂ ਨੂੰ ਵੀ ਸਮਝ ਲੱਗੇਗੀ ਕਿ ਇਹ ਲੋਕ ਦੇਖੋ, ਹਰ ਬੰਦਾ ਨਾ ਵਕੀਲ ਕੋ ਸਾਹਿਬ ਕੋ ਜਾਣ ਲੱਗਿਆ, ਫਿਰ ਕਾਗਜ਼ ਇਕੱਠੇ ਕਰਨ ਲੱਗਿਆ, ਉਹ ਸਾਰੇ ਪਾਸਿਓਂ ਡਰ ਜਾਂਦਾ। ਜਦੋਂ ਵੀ ਤੁਸੀਂ ਇੰਸ਼ੋਰੈਂਸ ਕਰਾਉਣੀ ਹੈ, ਸਭ ਤੋਂ ਪਹਿਲਾਂ ਜਿਹੜਾ ਏਜੰਟ ਤੁਹਾਡੇ ਕੋਲ ਆਇਆ, ਉਹਦਾ ਪੂਰਾ ਨੰਬਰ, ਨਾਮ, ਡਿਟੇਲ, ਐਡਰੈਸ ਪੂਰਾ ਲੈਣਾ। ਜਿਹੜੀ ਇੰਸ਼ੋਰੈਂਸ ਕੰਪਨੀ ਹੈ, ਉਹਨਾਂ ਦੇ ਐਡਰੈਸ ਪੂਰੇ ਲੈਣੇ ਹੈ ਵੀ ਉਹਨਾਂ ਦਾ ਦਫ਼ਤਰ ਕਿੱਥੇ ਹੈ, ਉਹਨਾਂ ਦਾ ਉਸ ਵੇਲੇ ਦਾ ਮੈਨੇਜਰ ਕੌਣ ਸੀ, ਇਹ ਚੀਜ਼ਾਂ ਲੈਣੀਆਂ। ਜੋ ਡਾਕੂਮੈਂਟ ਤੁਸੀਂ ਉਹਨਾਂ ਨੂੰ ਦੇਣਾ ਹੈ, ਸੇਮ ਡਾਕੂਮੈਂਟ ਤੁਸੀਂ ਆਪਣੇ ਕੋਲ ਰੱਖਣਾ ਹੈ। ਫਿਰ ਉਹ ਜਿਹੜਾ ਪ੍ਰਪੋਜ਼ਲ ਫਾਰਮ ਆਪਣੇ ਅੱਜ ਕੱਲ੍ਹ ਨੈਟ ਤੇ ਭਰਦੇ ਆ, ਉਹਦੇ ਕੋਲੋਂ ਉਹਨੂੰ ਆਪਣੇ ਆਪ ਨੂੰ ਈਮੇਲ ਵੀ ਕਰਵਾਉਣਾ ਹੈ। ਗਲਤੀਆਂ ਆਪਾਂ ਕਰ ਜਾਂਦੇ ਆ, ਸਾਡੇ ਕੋਲ ਡਾਟਾ ਹੀ ਨਹੀਂ ਹੁੰਦਾ। ਨੋ ਡਾਊਟ ਬਾਅਦ ਚ ਜਦੋਂ ਪਾਲਿਸੀ ਆਂਦੀ, ਉਹਦੇ ਨਾਲ ਚੀਜ਼ਾਂ ਹੁੰਦੀਆਂ, ਪਰ ਫਿਰ ਵੀ ਤੁਸੀਂ ਆਪਣੀਆਂ ਚੀਜ਼ਾਂ ਉਸੇ ਵੇਲੇ ਉਹਨੂੰ ਕਹਿਣਾ ਵੀ ਕਿ ਮੈਨੂੰ ਵੀ ਮੇਲ ਕਰ, ਤਾਂ ਮੈਂ ਤੇਰੇ ਨਾਲ ਕੰਮ ਕਰਦਾ। ਪੇਮੈਂਟ ਸਾਰੀ ਬੈਂਕ ਦੇ ਥਰੂ ਕਰਨੀ ਹੈ, ਕੱਚੀ ਪੇਮੈਂਟ ਕਦੀ ਵੀ ਨਹੀਂ ਕਰਨੀ। ਅੱਜ ਕੱਲ੍ਹ ਵੈਸੇ ਵੀ 10,000 ਤੋਂ ਵੱਧ ਪੇਮੈਂਟ ਕੋਈ ਲੈਂਦਾ ਹੀ ਨਹੀਂ ਇੰਸ਼ੋਰੈਂਸ ਕੰਪਨੀ ਵਾਲਾ। ਵੈਸੇ ਵੀ ਸੈਕਸ਼ਨ 269S 2 SS ਤੇ 269T income tax act ਮੁਤਾਬਕ ਇੱਕ ਟਾਈਮ ਤੇ 20,000 ਰੁਪਇਆ ਮੈਕਸਿਮਮ ਫਿਗਰ ਸੀ ਪਹਿਲਾਂ, ਜਿਹੜੀ 7 ਜੁਲਾਈ 2019 ਤੋਂ ਉਹ 10,000 ਹੋ ਗਈ ਹੈ। ਤੇ ਕਿਸੇ ਕੇਸਾਂ 'ਚ ਐਟ ਮੈਕਸਿਮਮ 2 ਲੱਖ ਰੁਪਏ ਤੋਂ ਘੱਟ ਦੀ ਟ੍ਰਾਂਜੈਕਸ਼ਨ ਤੁਸੀਂ ਕੈਸ਼ ਕਰ ਸਕਦੇ ਹੋ। ਗੱਡੀ ਲੈਣ ਜਾਓਗੇ, 1.90 ਲੈਣਗੇ, ਦੋ ਪੂਰਾ ਨਹੀਂ ਲੈਂਦੇ, 1.90 ਲੈਂਦੇ ਆ। ਉਹ ਵੀ ਕੈਟਾਗਰੀ ਸਪੈਸੀਫਾਈਡ ਹੈ। ਉਸ ਤੋਂ ਵੱਧ ਜੇ ਤੁਸੀਂ ਕੈਸ਼ ਟ੍ਰਾਂਜੈਕਸ਼ਨ ਕਰਦੇ ਹੋ ਤਾਂ ਇਲੀਗਲ ਹੈ, ਤੁਹਾਡੇ ਤੇ ਜੁਰਮਾਨੇ, ਪ੍ਰੋਸੀਕਿਊਸ਼ਨ, ਕਈ ਕੁਝ ਹੋ ਸਕਦਾ। ਸੋ ਤੁਸੀਂ ਜਦੋਂ ਵੀ ਇੰਸ਼ੋਰੈਂਸ ਕਰਾਓ, ਇਹਨਾਂ ਚੀਜ਼ਾਂ ਦਾ ਖਾਸ ਖਿਆਲ ਰੱਖੋ। ਰੱਖਣ ਤੋਂ ਬਾਅਦ ਆਪਣੇ ਕੋਲ ਡਿਟੇਲ ਰੱਖੋ, ਇਹਨਾਂ ਦੇ ਰੀਜਨਲ ਆਫਿਸ, ਬਾਕੀ ਜਿਨ੍ਹਾਂ ਦਾ ਐਡਰੈਸ ਰੱਖੋ ਔਰ ਵਿਜੀਲੈਂਟ ਰਹੋ ਕਿ ਤੁਹਾਡੇ ਨਾਲ ਠੱਗੀ ਨਾ ਵੱਜੇ। ਔਰ ਪ੍ਰਾਈਵੇਟ ਇੰਸ਼ੋਰੈਂਸ ਕੰਪਨੀਆਂ ਦੇ ਇਹ ਜ਼ਿਆਦਾਤਰ ਕੇਸ ਅਸੀਂ ਦੇਖਦੇ ਹਾਂ, ਉਹਦੇ ਵਿੱਚ ਇਦਾਂ ਦਾ ਹੀ ਕੰਮ ਹੈ ਕਿ ਪਾਲਿਸੀ ਜਦੋਂ ਇੰਸ਼ੋਰੈਂਸ ਦੇਣ ਲੱਗਿਆ ਇਹ ਮੁੱਕਰ ਜਾਂਦੇ ਨੇ। ਮੇਰੀ ਜਨਰਲ ਇੰਸ਼ੋਰੈਂਸ ਵੀ ਕਲੇਮ ਦੇਣ ਲੱਗਿਆ, ਮੇਰੀ ਇੱਕ ਕਾਰ ਦੇ ਵਿੱਚ ਵੀ ਪੰਗਾ ਪਿਆ ਇੱਕ, ਉਹ ਵੀ ਮੈਂ ਪਹਿਲਾਂ ਕੇਸ ਜਿੱਤ ਲਵਾਂ, ਫਿਰ ਮੈਂ ਉਹਨੂੰ ਵੀ ਜਨਤਾ ਨੂੰ ਦੱਸਾਂਗਾ ਕਿ ਵਾਹੀਕਲ ਇੰਸ਼ੋਰੈਂਸ ਦੇ ਉੱਤੇ ਤੁਹਾਨੂੰ ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਹੈ। ਨੋ ਕਲੇਮ ਬੋਨਸ ਚੱਲ ਰਿਹਾ ਪਿਛਲੇ 5 ਸਾਲ ਤੋਂ ਗੱਡੀ ਤੇ। ਐਸਿਡ ਵਾਲੀ ਗੱਡੀ ਅੱਗੇ ਲੰਘੀ, ਉਹਦੇ ਨਾਲ ਤੇਜ਼ਾਬ ਨਾਲ ਪੇਂਟ ਉਖੜ ਗਿਆ। ਉਹ ਦਿੱਤਾ ਉਹਨਾਂ ਨੂੰ ਕਿ ਇਹ ਪੇਂਟ ਉਖੜਿਆ, ਚੈੱਕ ਕਰ ਲਓ, ਐਸਿਡ ਨਾਲ ਉਖੜਿਆ। ਮੈਂ ਗੱਡੀ ਇਮੀਡੀਏਟ ਵਾਸ਼ ਕਰਾਈ। ਉਹ ਕਹਿੰਦੇ ਨਹੀਂ, ਅਸੀਂ ਇਹ ਕਲੇਮ ਹੀ ਨਹੀਂ ਦੇ ਸਕਦੇ, ਇਹ ਵੀ ਇੱਕ ਐਕਸੀਡੈਂਟ ਹੈ, ਐਕਸੀਡੈਂਟ ਅਟੈਕ। ਮੇਰੇ ਅੱਗੇ ਟਰੱਕ ਜਾ ਰਿਹਾ ਐਸਿਡ ਦਾ, ਨਹੀਂ ਪਤਾ ਲੱਗਾ। ਜਦ ਤੱਕ ਪਤਾ ਲੱਗਾ ਤਦ ਤੱਕ ਉਹ 15 ਕੁ ਥਾਂ ਤੋਂ ਉਹ ਪੈਚ ਬਣਾ ਚੁੱਕਾ ਸੀ। ਬਰਸਾਤਾਂ ਦੇ ਦਿਨ ਸੀ, ਵਿਦਇਨ 3 ਡੇ ਜੰਗਾਲ ਵੀ ਲੱਗ ਗਿਆ, ਕਿਉਂਕਿ ਸ਼ੀਟ ਥੱਲੜਾ ਜਿਹੜਾ ਉੱਪਰੋਂ ਕਲੀਅਰ ਕੋਟ ਉੱਠਿਆ, ਫਿਰ ਪੇਂਟ ਕੋਟ ਉੱਠਿਆ, ਫਿਰ ਪ੍ਰਾਈਮਰ ਉੱਠਿਆ, ਫਿਰ ਸਪੇਸਰ ਉੱਠਿਆ, ਫਿਰ ਲੋਹਾ ਆਇਆ। ਇਹ ਚੀਜ਼ਾਂ ਪੇਂਟ ਉਹ ਖਾ ਗਿਆ ਸੀ ਐਸਿਡ, ਤੇ ਉੱਥੇ ਜੰਗਾਲ ਆ ਗਿਆ ਸੀ। ਕਹਿੰਦੇ ਜੀ ਜੰਗਾਲ ਹੈ ਜੀ, ਇਹ ਹੋ ਨਹੀਂ ਸਕਦਾ ਜੀ ਫਲਾਣਾ। ਮੈਂ ਕਿਹਾ ਹੈ ਤੇ ਐਸਿਡ ਅਟੈਕ ਨਾ, ਹੁਣ ਜੰਗਾਲ ਜਲਦੀ ਕਿੱਦਾਂ ਲੱਗ ਗਿਆ? ਮੈਂ ਕਿਹਾ ਮੈਂ ਕੀ ਦੱਸ ਸਕਦਾ, ਕਿਉਂਕਿ ਐਸਿਡ ਨੇ ਅਟੈਕ ਹੀ ਇੰਨੀ ਡੀਪ ਕੀਤਾ ਸੀ ਕਿ ਉਹ ਜੰਗਾਲ ਲੱਗ ਗਿਆ। ਐਨੀਵੇ, ਉਹਦੇ ਤੇ ਵੀ ਗੱਲ ਕਰਾਂਗੇ। ਇਹਦੇ ਵਿੱਚ ਬਹੁਤ ਵੱਡੀ ਜਿੱਤ ਹੋਈ ਹੈ ਔਰ ਜਨਤਾ ਵੀ ਅਵੇਅਰ ਹੋ ਜੇ। ਕੋਈ ਤੁਹਾਡਾ ਕਲੇਮ ਰਿਜੈਕਟ ਹੁੰਦਾ, ਤੁਹਾਡੇ ਕੋਲ ਪੂਰਾ ਰਾਈਟ ਹੈ। ਈਵਨ ਉਹਨਾਂ ਦੇ ਜਿਹੜਾ ਬੈਂਕਿੰਗ ਓਮਬਡਸਮੈਨ ਹੈ ਔਰ ਇੰਸ਼ੋਰੈਂਸ ਓਮਬਡਸਮੈਨ ਹੈ, ਉੱਥੇ ਜ਼ਿਆਦਾਤਰ ਮੈਂ ਦੱਸ ਦਿੰਦਾ, ਮੇਰਾ ਆਪਣਾ ਐਕਸਪੀਰੀਅੰਸ ਹੈ ਕਿ ਉੱਥੇ ਤੁਹਾਨੂੰ ਨਿਆਂ ਮਿਲੇ ਜਾਂ ਨਾ ਮਿਲੇ ਜਾਂ ਇੱਕ ਜਨਰਲ ਆਰਡਰ ਮਿਲਦਾ ਹੈ, ਪਰ ਕੰਜ਼ਿਊਮਰ ਕੋਰਟ ਤੁਹਾਨੂੰ ਸਪੈਸੀਫਿਕ ਆਰਡਰ ਦਿੰਦੀ ਹੈ ਔਰ ਉਹਨੂੰ ਅਗਲੇ 30 ਦਿਨਾਂ ਦੇ ਵਿੱਚ ਵਿੱਚ ਕੰਪਲਾਈਂਸ ਕਰਾ ਕੇ ਜੇ ਤੁਹਾਡੀ ਪੇਮੈਂਟ ਨਹੀਂ ਆਉਂਦੀ ਤੇ ਤੁਸੀਂ ਬੈਂਕ ਮੈਨੇਜਰ ਨੂੰ ਜਾਂ ਜਿਹਦੇ ਖਿਲਾਫ ਫੈਸਲਾ ਆਇਆ ਉਹਨਾਂ ਨੂੰ ਜੇਲ੍ਹ ਤੱਕ ਪਹੁੰਚਵਾ ਸਕਦੇ ਹੋ। ਉਹਦੇ 'ਚ ਵੀ ਕੋਰਟ 'ਚ ਪ੍ਰੋਵੀਜ਼ਨ ਹੈਗੀਆਂ ਨੇ ਔਰ ਜੇਲ੍ਹ ਜਾਂਦੇ ਨੇ ਇਹ ਲੋਕ ਪੇਮੈਂਟ ਨਾ ਦੇਣ ਦੀ ਸੂਰਤ 'ਚ, ਔਰ ਉਹਦੀ ਕੰਪਨਸੇਸ਼ਨ ਉਸ ਤੋਂ ਬਾਅਦ ਫਿਰ ਹੋਰ ਮਿਲਦੀ ਹੈ ਜਦੋਂ ਤੁਹਾਨੂੰ ਉਹਦੀ ਐਗਜ਼ੀਕਿਊਸ਼ਨ ਫਾਈਲ ਕਰਨੀ ਪੈਂਦੀ ਹੈ।
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਤੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਨਮਸਕਾਰ ਜੀ।
advocate sunil mallan ਜੀ, ਦੇਖੋ ਜੇ ਤੁਸੀਂ, ਮੈਂ ਪਹਿਲਾਂ ਵੀ ਦੱਸਿਆ, ਜੇ ਲਾਈਫ ਇੰਸ਼ੋਰੈਂਸ ਕਰਵਾਈ ਹੈ ਜਾਂ ਸੋਚ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਜਿਵੇਂ ਐਡਵੋਕੇਟ ਮੱਲਨ ਜੀ ਨੇ ਵੀ ਕਿਹਾ ਹੈ ਵੀ ਨਾਉਮੀਦ ਹੋਣ ਦੀ ਲੋੜ ਨਹੀਂ, ਪਰ ਜਿਹੜੇ ਪੁਆਇੰਟਸ ਇਹਨਾਂ ਨੇ ਦੱਸੇ ਨੇ ਉਹ ਜ਼ਰੂਰ ਧਿਆਨ ਵਿੱਚ ਰੱਖੋ ਜਦੋਂ ਲਾਈਫ ਇੰਸ਼ੋਰੈਂਸ ਕਰਵਾਉਂਦੇ ਹੋ। ਤੇ ਜੇਕਰ ਕਲੇਮ ਵੇਲੇ, ਰੱਬ ਨਾ ਕਰੇ ਕਦੇ ਲਾਈਫ ਇੰਸ਼ੋਰੈਂਸ ਦਾ ਕਲੇਮ ਲੈਣ ਦੀ ਨੌਬਤ ਆਏ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ, ਪਰ ਜੇਕਰ ਕਦੇ ਨੌਬਤ ਆਂਦੀ ਹੈ ਕਲੇਮ ਲੈਣ ਦੀ, ਤਾਂ ਜੇ ਕੰਪਨੀ ਤੁਹਾਨੂੰ ਕਲੇਮ ਨਹੀਂ ਦੇ ਰਹੀ, ਆਨਾਕਾਨੀ ਕਰ ਰਹੀ ਹੈ, ਨਖਰੇ ਕਰ ਰਹੀ ਹੈ, ਤਾਂ ਤੁਸੀਂ ਨਾ ਪਰੇਸ਼ਾਨ ਹੋਣਾ ਹੈ, ਨਾ ਝਿਜਕਣਾ ਹੈ। ਤੁਹਾਡੇ ਲਈ ਕੋਰਟ ਦੇ ਦਰਵਾਜ਼ੇ ਖੁੱਲ੍ਹੇ ਨੇ ਤੇ ਜਿੱਤ ਸੱਚ ਦੀ ਹੁੰਦੀ ਹੈ। ਕੈਮਰਾ ਪਰਸਨ ਮਨੋਜ ਦੇ ਨਾਲ ਠਾਕੁਰ ਅਮਨਦੀਪ ਸਿੰਘ, ਦ ਖਬਰਸਾਰ, ਚੰਡੀਗੜ੍ਹ।